ਭੂਆ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ 10,000 ਦਾ ਚਲਾਨ ਪਹਿਲੇ। ਨਹੀਂ ਸ਼ਰਾਬ।
ਉਹ ਦੀਪਕ, ਜੇ ਸਮਾਨ ਦੀ ਵੀ ਗੱਲ ਕਰ, ਮਾੜਾ ਮੋਟਾ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਗਿਆ ਭੂਆ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ 10,000 ਦਾ ਚਲਾਨ ਪਹਿਲੇ। ਨਹੀਂ ਸ਼ਰਾਬ।
ਉਹ ਦੀਪਕ, ਜੇ ਸਮਾਨ ਦੀ ਵੀ ਗੱਲ ਕਰ, ਮਾੜਾ ਮੋਟਾ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਗਿਆ ਭੂਆ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ 10,000 ਦਾ ਚਲਾਨ ਪਹਿਲੇ। ਨਹੀਂ ਸ਼ਰਾਬ।
ਉਹ ਦੀਪਕ, ਜੇ ਸਮਾਨ ਦੀ ਵੀ ਗੱਲ ਕਰ, ਮਾੜਾ ਮੋਟਾ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਗਿਆ ਭੂਆ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ 10,000 ਦਾ ਚਲਾਨ ਪਹਿਲੇ। ਨਹੀਂ ਸ਼ਰਾਬ।
ਉਹ ਦੀਪਕ, ਜੇ ਸਮਾਨ ਦੀ ਵੀ ਗੱਲ ਕਰ, ਮਾੜਾ ਮੋਟਾ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਗਿਆ ਭੂਆ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ 10,000 ਦਾ ਚਲਾਨ ਪਹਿਲੇ। ਨਹੀਂ ਸ਼ਰਾਬ।
ਉਹ ਦੀਪਕ, ਜੇ ਸਮਾਨ ਦੀ ਵੀ ਗੱਲ ਕਰ, ਮਾੜਾ ਮੋਟਾ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਗਿਆ ਭੂਆ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ 10,000 ਦਾ ਚਲਾਨ ਪਹਿਲੇ। ਨਹੀਂ ਸ਼ਰਾਬ।
ਉਹ ਦੀਪਕ, ਜੇ ਸਮਾਨ ਦੀ ਵੀ ਗੱਲ ਕਰ, ਮਾੜਾ ਮੋਟਾ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਗਿਆ।